ਦੋਸਤੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜਿਹੜੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਪੰਜਾਬ ਦੇ ਵਿੱਚ, ਉਹ ਕਾਨੂੰਨ ਕੀ ਨੇ ਤੇ ਉਹਨਾਂ ਦਾ ਕੀ ਨੁਕਸਾਨ ਪੰਜਾਬ ਨੂੰ ਉਠਾਉਣਾ ਪਵੇਗਾ। ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਦਾਂ ਦਾ ਕਰਮ ਨਾ ਕਰੀਏ ਕਿ ਕੱਲ੍ਹ ਨੂੰ ਪਛਤਾਉਣਾ ਪੈ ਜਾਵੇ। ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਹੁੰਦੇ ਸੀ ਕਿ ਮੇਰੇ ਕੋਲ ਹਰਾ ਪੈਨ ਆ ਔਰ ਮੈਂ ਪੰਜਾਬ ਦੇ ਜਿਹੜੇ ਭਾਗ ਲੇਖ ਉਹ ਐਸੇ ਲਿਖੂੰਗਾ ਕਿ ਜਿਹਦੇ ਨਾਲ ਪੁਸ਼ਤਾਂ ਚੇਤੇ ਰੱਖਣਗੀਆਂ, ਦੁਨੀਆ ਯਾਦ ਕਰੇਗੀ, ਔਰ ਤੁਹਾਨੂੰ ਨਾਇਕ ਦੇ ਰੂਪ ਦੇ ਵਿੱਚ ਲੋਕਾਂ ਨੇ ਐਕਸੈਪਟ ਕੀਤਾ 92 ਸੀਟਾਂ ਦੇ ਕੇ। ਪਰ ਤੁਸੀਂ ਅੱਜ ਕੀ ਕਰਨ ਜਾ ਰਹੇ ਹੋ? ਇੱਕ ਕਿਸਾਨ ਦੇ ਪੁੱਤਰ ਹੁੰਦੇ ਹੋਏ ਤੁਹਾਨੂੰ ਆਪ ਨੂੰ ਪਤਾ ਕਿ ਜਿਹੜਾ ਕਿਸਾਨ ਹੁੰਦਾ ਉਹ ਤਾਂ ਕਦੀ ਆਪਣੇ ਬੰਨੇ ਦੇ ਨਾਲ, ਜਿਹੜਾ ਬੰਨਾ ਆ ਨਾ, ਜਦੋਂ ਕਹੀ ਨਾਲ ਘੜਦਾ, ਜੇ ਵੱਧ ਘੜਿਆ ਜਾਵੇ ਤੇ ਉਹਦੇ ਉੱਤੇ ਡਾਂਗਾਂ ਸੋਟੇ ਚੱਲ ਜਾਂਦੇ। ਤੇ ਤੁਸੀਂ ਲੋਕਾਂ ਦੀਆਂ ਹਜ਼ਾਰਾਂ ਏਕੜ ਜ਼ਮੀਨਾਂ ਐਕਵਾਇਰ ਕਰਨ ਜਾ ਰਹੇ ਹੋ, ਉਹ ਵੀ ਬਗੈਰ ਕਿਸੇ ਲੋੜ ਤੋਂ, ਬਗੈਰ ਕਿਸੇ ਗੱਲ ਤੋਂ। ਭਗਵੰਤ ਮਾਨ ਜੀ, ਇਦਾਂ ਦਾ ਕੰਮ ਨਾ ਕਰੀਏ ਕਿ ਕੱਲ੍ਹ ਨੂੰ ਮੂੰਹਾਂ ਦੇ ਹਾਸੇ ਵੀ ਜਾਂਦੇ ਲੱਗਣ। 1984 ਦੇ ਵਿੱਚ ਇੱਕ ਜਰਨੈਲ ਦਾ ਨਾਮ ਸੁਣਿਆ ਹੋਵੇਗਾ, ਸੁੰਦਰ ਜੀ। ਸੁੰਦਰ ਜੀ ਬੜਾ ਹਸਮੁਖ, ਮਜ਼ਾਕੀਆ ਸੁਭਾਅ ਦਾ ਇਨਸਾਨ ਸੀ ਔਰ ਹਸੂ ਹਸੂ ਕਰਦਾ ਚਿਹਰਾ। 1984 ਦੇ ਅਟੈਕ ਤੋਂ ਬਾਅਦ ਕਦੀ ਉਹ ਹੱਸਿਆ ਨਹੀਂ, ਕਦੀ ਉਹਨੇ ਮਜ਼ਾਕ ਨਹੀਂ ਕੀਤਾ। ਉਹਦੇ ਨਾਲ ਦਿਆਂ ਨੇ ਪੁੱਛਿਆ, ਕੀ ਗੱਲ ਹੋ ਗਈ ਐਸੀ? ਤਾਂ ਉਹ ਇੱਕੋ ਹੀ ਗੱਲ ਕਹਿੰਦਾ, ਕਹਿੰਦਾ ਪਤਾ ਨਹੀਂ, ਉਹ ਅਟੈਕ ਕਰਨ ਤੋਂ ਬਾਅਦ ਕਦੀ ਮਨ ਹੀ ਨਹੀਂ ਕੀਤਾ ਹੱਸਣ ਨੂੰ। ਤੇ ਭਗਵੰਤ ਮਾਨ ਜੀ, ਤੁਹਾਨੂੰ ਇਹ ਭੁਲੇਖਾ ਆ ਕਿ ਰਾਜ ਹਮੇਸ਼ਾ ਤੁਹਾਡਾ ਰਹਿਣਾ। ਇੱਥੇ ਬੜੇ ਆਏ ਤੇ ਬੜੇ ਗਏ। ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਅੱਜ ਤੱਕ ਸਤਿਕਾਰ ਤੇ ਆਦਰ ਦੇ ਨਾਲ ਲੋਕ ਚੇਤੇ ਕਰਦੇ ਆ, ਤੇ ਉੱਥੇ ਹੀ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਅੱਜ ਤੱਕ ਬੁੱਚੜ ਕਹਿ ਕੇ ਵੀ ਚੇਤੇ ਕਰਦੇ ਆ। ਤੇ ਉਹਨਾਂ ਦਾ ਕੀ ਹਸ਼ਰ ਹੋਇਆ ਤੁਹਾਨੂੰ ਪਤਾ ਹੀ ਹੈ। ਤੇ ਪੰਜਾਬ ਨੇ ਕਿੰਨਾ ਚਿਰ ਉਹ ਸੰਤਾਪ ਹੰਢਾਇਆ, ਤੁਹਾਨੂੰ ਉਹ ਵੀ ਪਤਾ ਹੀ ਹੈ। ਤੁਸੀਂ ਪੰਜਾਬ ਨੂੰ ਦੁਬਾਰਾ ਉਸ ਸੰਤਾਪ ਦੇ ਵਿੱਚ ਐਂਟਰ ਕਰਾ ਰਹੇ ਹੋ। ਜਿਹੜੇ ਸਾਡੇ ਦੋਖੀ ਆ, ਉਹ ਤਾਂ ਅੱਗੇ ਮੌਕਾ ਭਾਲਦੇ ਆ ਕਿ ਕਦੋਂ ਇਹਨਾਂ ਲੋਕਾਂ ਦੇ ਉੱਤੇ ਅਟੈਕ ਕੀਤਾ ਜਾਵੇ, ਕਦੋਂ ਇਹਨਾਂ ਲੋਕਾਂ ਦੇ ਉੱਤੇ ਇਹਨਾਂ ਦੀ ਨਸਲਕੁਸ਼ੀ ਕੀਤੀ ਜਾਵੇ। ਤੁਸੀਂ ਚਾਹੋਗੇ ਕਿ ਪੰਜਾਬ ਉਸ ਰੂਪ ਦੇ ਵਿੱਚ ਦੁਬਾਰਾ 84 ਤੋਂ 95 ਤੱਕ ਦਾ ਦੌਰ ਦੇਖੇ? ਪਿੰਡਾਂ ਦੇ ਪਿੰਡ ਖਾਲੀ ਹੋ ਗਏ ਸੀ, ਜਿਨ੍ਹਾਂ ਵਿੱਚੋਂ ਕਦੀ ਬਰਾਤ ਨਹੀਂ ਚੜ੍ਹੀ। ਭਗਵੰਤ ਮਾਨ ਜੀ, ਲੋਕਾਂ ਦੇ ਬਜ਼ੁਰਗਾਂ ਨੇ ਇਹ ਜ਼ਮੀਨਾਂ ਨੂੰ ਟਿੱਬਿਆਂ ਨੂੰ ਕਰਾਹ ਕਰਾਹ ਕੇ, ਕਹੀਆਂ ਦੇ ਨਾਲ ਬੂਝੇ ਪੱਟ ਪੱਟ ਕੇ, ਇਹ ਦੇਸ਼ ਭੁੱਖਾ ਮਰਦਾ ਸੀ, ਦਾਣੇ ਨਹੀਂ ਹੁੰਦੇ ਸੀ, ਅਮਰੀਕਾ ਤੋਂ ਮੰਗਵਾਉਂਦੇ ਸੀ। ਤੇ ਇਹਨਾਂ ਹੀ ਬਜ਼ੁਰਗਾਂ ਨੇ, ਵੱਡਿਆਂ ਨੇ, ਸਾਡਿਆਂ ਨੇ ਜ਼ਮੀਨਾਂ ਜ਼ਰਖੇਜ਼ ਬਣਾਈਆਂ ਤੇ ਇਹਦੇ ਵਿੱਚ ਅੰਨ ਉੱਗਣ ਲਾਤਾ। ਤੇ ਤੁਸੀਂ ਅੱਜ ਕੀ ਕਰ ਰਹੇ ਹੋ? ਉਹਨਾਂ ਹੀ ਜ਼ਮੀਨਾਂ ਦੇ ਵਿੱਚ ਤੁਸੀਂ ਬੁਲਡੋਜ਼ਰ ਵਾੜਤੇ, ਤੁਸੀਂ ਪੋਕਲੈਨਾਂ ਵਾੜਤੀਆਂ, ਤੁਸੀਂ ਜੇਸੀਬੀਆਂ ਵਾੜਤੀਆਂ, ਤੁਸੀਂ ਲੋਕਾਂ ਦੇ ਬੀਜੇ ਹੋਏ ਝੋਨੇ ਮਿੱਧ ਰਹੇ ਹੋ। ਕਿਸਾਨ ਦੇ ਦਿਲ ਤੇ ਕੀ ਬੀਤਦੀ ਹੋਊਗੀ, ਉਸ ਮਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ, ਜਿਹਨੇ ਹਾਲੇ 2 ਮਹੀਨੇ ਪਹਿਲਾਂ ਬਈਆਂ ਦੀ ਚਾਹ ਬਣਾ ਬਣਾ ਕੇ ਭੇਜੀ ਹੋਊਗੀ ਜਦੋਂ ਝੋਨਾ ਲਾਉਂਦੇ ਹੋਣਗੇ, ਤੇ ਅੱਜ ਉਹਨਾਂ ਦੇ ਖੇਤਾਂ ਦੇ ਵਿੱਚ ਉਹਨਾਂ ਨੂੰ ਉਹੀ ਲੜਾਈ ਲੜਨੀ ਪੈ ਰਹੀ ਹੈ ਜਿਹੜੇ 1.5 ਸਾਲ ਦਿੱਲੀ ਬਹਿ ਕੇ ਆਏ ਆ।
ਇਹਨਾਂ ਕਾਨੂੰਨਾਂ ਕਰਕੇ, ਸਾਡੀਆਂ ਜ਼ਮੀਨਾਂ ਕਰਕੇ ਇੱਥੇ ਬਾਈ ਦੀਪ ਸਿੱਧੂ ਦੀ ਕਹੀ ਗੱਲ ਚੇਤੇ ਆਉਂਦੀ ਆ ਕਿ ਇੱਕ ਦਿਨ ਤੁਹਾਡੇ ਗੁਲਾਮੇ ਨੂੰ ਹੱਥ ਪੈ ਜਾਣਾ, ਤੁਹਾਡੀਆਂ ਜ਼ਮੀਨਾਂ ਦੇ ਉੱਤੇ ਇਹਨਾਂ ਦੀ ਅੱਖ ਆ। ਤੁਸੀਂ ਉਹੀ ਸਾਬਤ ਕਰ ਰਹੇ ਹੋ। ਅਸੀਂ ਦਿੱਲੀ ਨਾਲ ਲੜਾਈ ਲੜਨ ਡਏ ਸੀ ਇਹਨਾਂ ਜ਼ਮੀਨਾਂ ਦੀ। 1.5 ਸਾਲ ਉੱਥੇ ਲੜਾਈ ਲੜਨ ਤੋਂ ਬਾਅਦ ਅੱਜ ਹਾਲਾਤ ਐਸੇ ਬਣਾ ਦਿੱਤੇ ਗਏ ਘੁੰਮ ਘੁਮਾ ਕੇ ਕਿ ਸਾਨੂੰ ਉਹੀ ਸੇਮ ਲੜਾਈ ਪੰਜਾਬ ਦੇ ਵਿੱਚ ਲੋਕਾਂ ਨੂੰ ਝੰਡੇ ਚੱਕ ਕੇ ਤੇ ਖੇਤਾਂ ਵਿੱਚ ਘੁੰਮਣਾ ਪੈ ਰਿਹਾ। ਲੋਕ ਆਪਣੇ ਕੰਮਕਾਰ ਛੱਡ ਕੇ, ਦੁਨੀਆ ਭੱਜੀ ਫਿਰਦੀ ਖੇਤਾਂ ਦੇ ਵਿੱਚ। ਤੇ ਨਾਲੇ ਮੈਂ ਬਾਕੀ ਪੰਜਾਬੀਆਂ ਨੂੰ ਦੱਸ ਦਵਾਂ ਜਿਹਨਾਂ ਕੋਲ ਜ਼ਮੀਨਾਂ ਹੈ ਨਹੀਂ, ਭਾਈ ਰੋਟੀ ਤਾਂ ਖਾਂਦੇ ਹੋ ਨਾ, ਰੋਟੀ ਜਿਹੜੀ ਆ ਇਹਨਾਂ ਖੇਤਾਂ ਚੋਂ ਹੀ ਆਉਂਦੀ ਆ। ਜਿੱਦਣ ਇਹ ਖੇਤ ਨਾ ਰਹੇ ਤੇ ਭੁੱਖੇ ਮਰਾਂਗੇ, ਭੁੱਖੇ। ਇਹ ਯਾਦ ਰੱਖਿਓ ਮੇਰੀ ਗੱਲ, ਜਿਨ੍ਹਾਂ ਨੂੰ ਬਹੁਤ ਅੱਜ ਖੁਸ਼ੀਆਂ। ਭਗਵੰਤ ਮਾਨ ਜੀ, ਤੁਹਾਨੂੰ ਇੱਕ ਨਾਇਕ ਦੇ ਤੌਰ ਤੇ 92 ਸੀਟਾਂ ਦਿੱਤੀਆਂ, ਤੁਸੀਂ ਨਾਇਕ ਬਣ ਕੇ ਨਹੀਂ ਦਿਖਾਇਆ, ਤੁਸੀਂ ਇਸ ਟਾਈਮ ਖਲਨਾਇਕ ਬਣ ਰਹੇ ਹੋ। ਲੋਕਾਂ ਦੀਆਂ ਜ਼ਮੀਨਾਂ ਹਥਿਆਉਣ ਡਏ ਹੋ। ਕਹਿ ਕੀ ਰਹੇ ਹੋ? 50,000 ਠੇਕਾ ਦੇਣਾ, ਫਿਰ ਉਦੂੰ ਬਾਅਦ ਦੂਜੇ ਸਾਲ ਲੱਖ ਦੇਣਾ, ਫਿਰ 10% ਵਧਾ ਦੇਣਾ। ਭਗਵੰਤ ਮਾਨ ਜੀ, ਤੁਹਾਨੂੰ ਭੁਲੇਖਾ ਪੈ ਗਿਆ ਕਿ ਸਦਾ ਤੁਸੀਂ ਰਹਿਣਾ। 10 ਸਾਲ ਅਕਾਲੀ ਦਲ ਨੂੰ ਰਾਜ ਕਰਨ ਤੋਂ ਬਾਅਦ ਇਹੀ ਹੰਕਾਰ ਸਿਰ ਚੜ੍ਹ ਕੇ ਬੋਲਿਆ ਸੀ ਤੇ ਲੋਕਾਂ ਨੇ ਅੱਜ ਤੱਕ ਦੋ ਦੋ ਸੀਟਾਂ ਦੇ ਕੇ ਨਿਵਾਜਿਆ। ਤੇ ਤੁਸੀਂ ਇਹ ਗੱਲ ਕਹਿੰਦੇ ਸੀ ਸੁਖਬੀਰ ਬਾਦਲ ਹੋਣਾਂ ਬਾਰੇ ਕਿ डला तो डला होता है, पता नहीं किधर से चला होता है। ਅੱਜ ਲੋਕ ਉਹੀ ਕਮੈਂਟ ਤੁਹਾਨੂੰ ਪਾਸ ਕਰ ਰਹੇ ਆ ਜਨਾਬ। ਤੁਸੀਂ ਲੋਕਾਂ ਦੀਆਂ ਜ਼ਮੀਨਾਂ ਉਹਨਾਂ ਤੋਂ ਬਗੈਰ ਕੁਝ ਦਿੱਤੇ ਕਿੱਦਾਂ ਲੈ ਲਓਗੇ? ਹਿਮਾਚਲ ਦੇ ਵਿੱਚ ਹੋਰ ਕਾਨੂੰਨ ਹੈ, ਹੋਰ ਦੇਸ਼ ਹੈ ਹਿਮਾਚਲ। ਹਿਮਾਚਲ ਮੈਂ ਮਗਲੋਟਗੰਜ ਤੇ ਧਰਮਸ਼ਾਲਾ ਜਾ ਕੇ ਆਇਆ, ਰੋਡ ਚੌੜਾ ਕੀਤਾ ਗਿਆ ਤਾਂ ਮੈਂ ਸੋਚਿਆ ਕਿ ਜਿਹੜੇ ਆਲੇ ਦੁਆਲੇ ਢਾਬੇ ਸੀ, ਦੁਕਾਨਾਂ ਸੀ, ਉਹਨਾਂ ਦਾ ਬੜਾ ਨੁਕਸਾਨ ਹੋ ਗਿਆ ਹੋਊ। ਜਦੋਂ ਮੈਂ ਉਹਨਾਂ ਲੋਕਾਂ ਨੂੰ ਮਿਲਿਆ ਤਾਂ ਉਹਨਾਂ ਨੇ ਇੱਕ ਗੱਲ ਦੱਸੀ, ਕਹਿੰਦੇ ਚਾਰ ਗੁਣਾ ਰੇਟ, ਚਾਰ ਗੁਣਾ ਰੇਟ ਮਿਲਿਆ ਸਾਨੂੰ, ਸਾਡੇ ਤੇ ਘਰਾਂ 'ਚ ਖੁਸ਼ਹਾਲੀ ਆ ਗਈ ਹੈ। ਤੇ ਅਸੀਂ ਕੀ ਕਹਿ ਰਹੇ ਹਾਂ ਕਿ ਵੇਚ ਕੇ ਪਲਾਟ ਬਣਾਵਾਂਗੇ, ਪਲਾਟਾਂ ਤੋਂ ਬਾਅਦ ਉੱਥੇ ਬਿਲਡਿੰਗਾਂ ਖੜ੍ਹਾ ਕਰਾਂਗੇ, ਫੇਰ ਉਹਨਾਂ ਵਿੱਚੋਂ ਵੇਚ ਕੇ ਪਰਸੈਂਟੇਜ ਦੇਣੀ ਆ। ਕਿਸੇ ਨੂੰ ਮੂਰਖ ਬਣਾਉਣਾ ਤੇ ਕਨਾਲ ਖੰਡ ਲਈ ਤੇ ਕੋਈ ਬਣ ਜੂ ਜੀ, ਹਜ਼ਾਰਾਂ ਏਕੜਾਂ ਲਈ ਮੂਰਖ ਨਹੀਂ ਬਣਦੇ ਲੋਕ। ਔਰ ਤੁਸੀਂ ਇਹ ਕਾਨੂੰਨ ਬਣਾਉਣ ਜਾ ਰਹੇ ਹੋ ਦਿੱਲੀ ਦੇ ਕਹੇ ਤੇ। ਭਗਵੰਤ ਮਾਨ ਜੀ, ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਤੁਹਾਨੂੰ ਜਦੋਂ ਲਿਆਂਦਾ ਗਿਆ, ਤੁਹਾਨੂੰ ਵੋਟਾਂ ਪਾਈਆਂ, ਕੇਜਰੀਵਾਲ ਨੂੰ ਕਿਸੇ ਨੇ ਇੱਕ ਵੋਟ ਨਹੀਂ ਪਾਈ। ਔਰ ਰੈਲੀਆਂ 'ਚ ਮੈਂ ਇਹ ਕੁਝ ਦੇਖਿਆ ਆ, ਜਦੋਂ ਤੁਸੀਂ ਬੋਲਦੇ ਹੁੰਦੇ ਸੀ ਤਾਂ ਲੋਕ ਖੜ੍ਹੇ ਹੁੰਦੇ ਸੀ, ਜਿੱਦਾਂ ਹੀ ਤੁਹਾਡੇ ਤੋਂ ਬਾਅਦ ਕੇਜਰੀਵਾਲ ਸਾਹਿਬ ਬੋਲਦੇ ਸੀ, ਲੋਕ ਆਪਣੇ ਆਪਣੇ ਘਰਾਂ ਨੂੰ ਤੁਰ ਪੈਂਦੇ ਹੁੰਦੇ ਸੀ ਵੀ ਹਨੇਰਾ ਹੋਣ ਵਾਲਾ, ਚਲੋ ਚੱਲੀਏ। ਇਹ ਗੱਲਾਂ ਬਹੁਤ ਰੈਲੀਆਂ 'ਚ ਹੋਈਆਂ, ਤੁਹਾਨੂੰ ਇਸ ਗੱਲ ਦਾ ਪਤਾ ਆ। ਤੁਹਾਨੂੰ ਲੋਕ ਪਸੰਦ ਕਰਦੇ ਸੀ, ਕੇਜਰੀਵਾਲ ਸਾਹਿਬ ਨੂੰ ਨਹੀਂ। ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਕੇਜਰੀਵਾਲ ਸਾਹਿਬ ਨੂੰ ਨਹੀਂ। ਅੱਜ ਕੇਜਰੀਵਾਲ ਸਾਹਿਬ ਆਪਣੇ ਸੁਪਨੇ ਸਾਕਾਰ ਕਰਨ ਲਈ ਪੰਜਾਬ ਨੂੰ ਰੌਂਦ ਰਹੇ ਆ। ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਸੈਂਟਰੋ ਗੱਡੀ ਹੁੰਦੀ ਸੀ ਜਨਾਬ ਤੁਹਾਡੇ ਕੋਲ, ਤੇ ਅੱਜ ਰੱਬ ਨੇ ਤੁਹਾਨੂੰ ਬੜਾ ਕੁਝ ਦਿੱਤਾ ਆ, ਤੇ ਤੁਹਾਨੂੰ ਇੱਕ ਇਨਸਾਫ ਪਸੰਦ ਲੀਡਰ ਦੇ ਤੌਰ ਤੇ ਲੋਕਾਂ ਨੇ ਪਸੰਦ ਕੀਤਾ ਸੀ। ਤੇ ਤੁਸੀਂ ਜੋ ਕੁਝ ਪੰਜਾਬ 'ਚ ਕਰਨ ਜਾ ਰਹੇ ਆ, ਇਹ ਪੰਜਾਬੀਆਂ ਨੇ ਨਾ ਕਦੀ ਐਕਸੈਪਟ ਕੀਤਾ ਤੇ ਨਾ ਕਦੀ ਕਰਨਗੇ। ਕਾਨੂੰਨ ਜਿਹੜੇ ਆ, ਇਹ ਲੋਕਾਂ ਦੀ ਬਰਬਾਦੀ ਦੇ ਕਾਨੂੰਨ ਆ। ਤੁਸੀਂ ਕਦੀ ਸੋਚਿਆ ਕਿ ਇੰਨੇ ਹਜ਼ਾਰ ਏਕੜ ਦੇ ਵਿੱਚ ਕਿੰਨੇ ਲੋਕ ਕੰਮ ਕਰ ਰਹੇ, ਕਿੰਨੇ ਘਰ ਵਸੇ ਹੋਏ ਆ, ਕਿੰਨੇ ਪਰਿਵਾਰ ਇਹਨਾਂ ਤੋਂ ਰੋਟੀ ਖਾਂਦੇ ਆ? ਇੱਕ ਮਾਂ ਦੀ ਮੈਂ ਵੀਡੀਓ ਸੁਣੀ, ਉਹਦਾ ਨਾ ਧੀ ਆ ਨਾ ਪੁੱਤ ਆ, ਧੀ ਵਿਆਹੀ ਆ, ਪੁੱਤ ਮਰ ਗਿਆ, ਤੇ ਉਹਦੇ 6 ਕਿੱਲੇ ਆ ਤੇ ਉਹ ਕਹਿੰਦੀ ਮੈਂ ਕੋਈ ਜ਼ਹਿਰ ਖਾ ਕੇ ਮਰ ਜਾਣਾ। ਭਗਵੰਤ ਮਾਨ ਜੀ, ਤੁਹਾਡੇ ਤੱਕ ਇਹ ਨਹੀਂ ਪਹੁੰਚਦੀਆਂ ਵੀਡੀਓ? ਕਿਰਪਾ ਕਰਕੇ ਵੀਡੀਓ ਦੇਖ ਕੇ ਪਿਘਲ ਜਾਓ, ਨਾ ਲੋਕਾਂ ਦਾ ਨਾਸ ਕਰੋ। ਇੱਥੇ ਵੱਡੇ ਵੱਡੇ ਹੰਕਾਰੀਆਂ ਦੇ ਸਿਰ ਥੱਲੇ ਲੱਗੇ ਆ। ਸਦਾ ਲਈ ਤੁਹਾਡਾ ਰਾਜ ਨਹੀਂ ਆਇਆ, ਅਗਲੇ ਸਾਲ ਵੋਟਾਂ ਨੇ ਤੇ ਲੋਕ ਉਡੀਕਣ ਡਏ ਆ ਜਨਾਬ। ਕੁਛ ਇਦਾਂ ਦਾ ਕਰੋ ਕਿ ਲੋਕ ਤੁਹਾਨੂੰ ਚੰਗੇ ਤਰੀਕੇ ਨਾਲ ਉਡੀਕਣ, ਤੁਹਾਡਾ ਆਇਆਂ ਦਾ welcome ਕਰਨ, ਤੁਹਾਡੇ ਲੀਡਰਾਂ ਦਾ welcome ਕਰਨ। ਤੁਹਾਡੇ ਲੀਡਰਾਂ ਨੂੰ ਵੀ ਇਹ ਗਲਤਫਹਿਮੀ ਹੋ ਗਈ ਕਿ ਸਦਾ ਸ਼ਾਇਦ ਅਸੀਂ ਹੀ ਰਹਿਣਾ ਹੈ, ਤੇ ਉਹ ਵੀ ਹੰਕਾਰ ਭਰੀਆਂ ਗੱਲਾਂ ਕਰਦੇ ਆ। ਕਿਰਪਾ ਕਰਕੇ ਉਹ ਸਭ ਕੁਝ ਦੇਖੋ। ਤੇ ਕੁਛ ਕੁ ਮੁਲਾਜ਼ਮ, ਸਾਰੇ ਮੁਲਾਜ਼ਮਾਂ ਨੂੰ ਨਹੀਂ ਮੈਂ ਕਹਿੰਦਾ, ਜਿਨ੍ਹਾਂ ਨੇ ਅੱਤ ਚੁੱਕੀ ਹੋਈ ਆ, ਕਿਰਪਾ ਕਰਕੇ ਉਹਨਾਂ ਨੂੰ ਵੀ ਥੋੜਾ ਜਿਹਾ, ਉਹਨਾਂ ਦੇ ਉੱਤੇ ਤੁਸੀਂ ਕਹਿੰਦੇ ਹੁੰਦੇ ਕਾਂ ਮਾਰ ਕੇ ਟੰਗਣਾ, ਇਦਾਂ ਦੇ ਕਾਵਾਂ ਨੂੰ ਟੰਗੋ ਜਿਹੜੇ ਲੋਕਾਂ ਦੇ ਨਿਆਣਿਆਂ ਨੂੰ ਨਜਾਇਜ਼ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਬੰਦੂਕਾਂ ਦਿੱਤੀਆਂ ਰੱਖਿਆ ਕਰਨ ਲਈ, ਡਾਂਗਾਂ ਦਿੱਤੀਆਂ ਰੱਖਿਆ ਕਰਨ ਲਈ, ਨਾ ਕਿ ਪ੍ਰੋਟੈਸਟ ਕਰਦੇ ਬੇਕਸੂਰੇ ਲੋਕਾਂ ਤੇ ਗੋਲੀਆਂ ਚਲਾਉਣੀਆਂ, ਪ੍ਰੋਟੈਸਟ ਕਰਦੇ ਲੋਕਾਂ ਨੂੰ ਡਾਂਗਾਂ ਭਰਾਉਣੀਆਂ, ਬੱਸਾਂ ਦੇ ਵਿੱਚ ਲੋਡ ਕਰਨਾ, ਇਦਾਂ ਤਾਂ ਦਿੱਲੀ ਨੇ ਨਹੀਂ ਕੀਤੀ ਜਨਾਬ। ਕਿਰਪਾ ਕਰੋ, ਇਹਨਾਂ ਕਾਨੂੰਨਾਂ ਨੂੰ ਵਾਪਸ ਲਓ। ਤੁਹਾਨੂੰ ਸਰਦਾਰ ਹਰੀ ਸਿੰਘ ਨਲੂਏ ਵਾਂਗੂ ਲੋਕਾਂ ਨੇ ਸਤਿਕਾਰ ਕਰਕੇ 92 ਸੀਟਾਂ ਦਿੱਤੀਆਂ ਕਿ ਪੰਜਾਬ ਦਾ ਇੱਕ ਨਵਾਂ ਨਾਇਕ ਆ ਰਿਹਾ, ਜਿਹੜਾ ਪੰਜਾਬ ਨੂੰ ਬਦਲ ਦੇਗਾ, ਪੰਜਾਬ ਦੀ ਨੁਹਾਰ ਨੂੰ ਬਦਲ ਦਊਗਾ। ਪਰ ਲੋਕਾਂ ਨੂੰ ਆਹ ਉਮੀਦ ਨਹੀਂ ਤੁਹਾਡੇ ਤੋਂ ਜੋ ਤੁਸੀਂ ਕਰਨ ਜਾ ਰਹੇ ਹੋ। ਕਿਸੇ ਦੇ ਦਬਾਅ ਥੱਲੇ ਨਾ ਆਓ, ਪੰਜਾਬੀ ਤੁਹਾਡੇ ਨਾਲ ਆ। ਤੁਸੀਂ ਇੱਕ ਵਾਰੀ ਬਾਜ ਮਾਰ ਕੇ ਦੇਖੋ, ਪੰਜਾਬ ਤੁਹਾਡੇ ਨਾਲ ਖੜ ਜਾਣਾ। ਕਿਰਪਾ ਕਰਕੇ ਤੁਸੀਂ ਤਾਂ ਸਟੈਂਡ ਲਓ ਪੰਜਾਬ ਲਈ। ਇਸ ਲਈ ਮੇਰੀ ਬੇਨਤੀ ਹੈ ਜਨਾਬ, ਇਹਨਾਂ ਕਾਨੂੰਨਾਂ ਨੂੰ ਵਾਪਸ ਲਓ। ਖੇਤਾਂ ਦੇ ਵਿੱਚ, ਝੋਨਿਆਂ ਦੇ ਵਿੱਚ ਜੇਸੀਬੀਆਂ ਭਜਾਉਣੀਆਂ ਬੰਦ ਕਰ ਦਿਓ, ਫਾਇਦਾ ਕੁਛ ਨਹੀਂ ਹੋਣਾ। ਲੋਕਾਂ ਨੇ ਆਪਣੇ ਮਾਂ ਆ, ਇਹ ਜ਼ਮੀਨ ਮਾਂ ਦੀ ਚੁੰਨੀ ਨਹੀਂ ਲਹਿਣ ਦੇਣੀ, ਇਹ ਗਾਰੰਟੀ ਆ, ਇਹ ਲਿਖ ਕੇ ਲੈ ਲਓ। ਜੋ ਮਰਜ਼ੀ ਹੋ ਜਾਏ, ਲੋਕਾਂ ਨੇ ਜ਼ਮੀਨਾਂ ਨਹੀਂ ਦੇਣੀਆਂ। ਲੋਕ ਤਾਂ ਯਾਰ, ਜ਼ਿਮੀਂਦਾਰ ਤਾਂ ਆਪਣਾ ਖੂੰਜਾ ਨਹੀਂ ਕਿਸੇ ਨੂੰ ਦਿੰਦਾ, ਸਾਗ ਨਹੀਂ ਤੋੜਨ ਦਿੰਦਾ ਬਿਨਾਂ ਪੁੱਛਿਆਂ। ਤੁਸੀਂ ਕਹਿੰਦੇ ਆ ਵੀ ਜ਼ਮੀਨਾਂ ਖੋਹ ਲਓਗੇ, ਇਹ ਕਿਹੜੀਆਂ ਗੱਲਾਂ ਹੋਈਆਂ? ਭੁਲੇਖਾ ਪੰਜਾਬ ਕਦੀ ਨਹੀਂ ਕਰਨ ਦਊਗਾ। ਆਪਣੇ ਭੁਲੇਖੇ ਨੂੰ ਦਰੁਸਤ ਕਰੋ ਤੇ ਕਿਰਪਾ ਕਰਕੇ ਲੋਕਾਂ ਦੇ ਉੱਤੇ ਮਿਹਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।